ਚਲ ਧੋ ਲੈਣਾ ਕੋਈ ਨੀ।
ਚੱਲ ਦੇਖੀਏ। ਚਲੋ ਜੀ, ਆਪਾਂ ਆ ਗਏ ਅੱਜ ਫੇਰ ਸਬਜ਼ੀ ਦੀ ਦੁਨੀਆ 'ਚ। ਸਬਜ਼ੀ ਦੀ ਦੁਨੀਆ ਹੀ ਆ, ਸਬਜ਼ੀ ਤੋੜਾਂਗੇ।
ਸਬਜ਼ੀ 'ਚ ਦੁਨੀਆ ਨਹੀਂ, ਦੁਨੀਆ ਆਪਣੀ ਇਹੀ ਆ।
ਦੁਨੀਆ ਦੀ ਸਬਜ਼ੀ, ਆਪਣੀ ਦੁਨੀਆ ਸਬਜ਼ੀ ਉਹ। ਅੱਛਾ, ਕਹਿਣ ਦਾ ਮਤਲਬ ਇਹ ਆ, ਮਾਪੀ ਤੋੜੂਗੀ ਸਬਜ਼ੀ। ਸਬਜ਼ੀ ਲਾਈ ਹੋਈ
ਮੇਰੀ ਮੇਰੀ
ਹੈ। ਹਾਂ, ਸਬਜ਼ੀ ਲਾਈ ਹੋਈ ਆ ਮਾਪੀ ਦੀ ਸਾਰੀ।
ਤਾਂ ਕਰਕੇ ਇਹਨਾਂ ਦੀ
ਬਾਹਰ ਤੋੜ ਲਈ, ਬਾਹਰ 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 ਐਂ ਫੜਾ ਦੇ। ਇੱਕ ਆਹ ਤੋੜ ਲਾ।
ਆਹ ਫੜੋ ਫਿਰ ਤੇ ਟੋਕਰੀ ਵਾਲਾ ਫੜ ਲਓ ਬਸ। ਪਰ ਵੰਡਣ ਦਾ ਡਿਸੀਜਨ ਵੀ ਮੇਰੇ ਹੀ ਹੁੰਦਾ।
ਹਾਂ, ਨਾ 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 ਨਾ,
ਵਿੱਚ ਆਪਾਂ ਬਣਾਵਾਂਗੇ ਨਿਆਣੇ ਆ ਇਹ।
ਇਹ ਛੋਟਾ ਹਲੇ ਮਹਾ, ਪਹਿਲਾਂ ਬੜੇ ਬੜੇ ਦੇਖ ਲੈ, ਤੇਰੇ ਬੜੇ ਬਥੇਰੇ ਹੋ ਜਾਣੇ ਆ। ਜ਼ਿਆਦਾ ਛੋਟਾ ਫੁੱਲ ਨਾ ਤੋੜੀ, ਮੇਰਾ ਮਤਲਬ ਇਹ ਆ ਦੋ ਫੁੱਲ ਆ ਦੇ ਕਿੱਡੇ ਕਿੱਡੇ ਆ।
ਹੁਣ ਸੋਹਣੀ ਗਰੋਥ ਕਰ ਗਈ ਇਹ।
ਹੈਂ, ਟਾਈਮ ਨਾਲ ਗਰੋਥ ਕਰਦੀ ਆ ਸਬਜ਼ੀ।
ਹੁਣ ਅੱਜ
ਇੱਧਰ ਰੱਖ ਜਾ, ਲੈ ਫੜਾ ਮੈਨੂੰ, ਫੜਾ ਮੈਂ ਰੱਖਦਾ।
ਇੱਧਰ ਇੱਥੇ ਕਤਲ ਕਰਦੇ ਇਹਨਾਂ ਦਾ।
ਆ ਵੀ ਪੱਟ ਲਾ ਫਿਰ। ਇੱਕ ਉਹ ਦੇਖ ਕਿੰਨਾ ਦੁੱਧ ਵਾਂਗੂ ਚਮਕਦਾ। ਜਾਂ ਗਿੱਲੇ 'ਚ ਵੜਦੀਆਂ, ਵੱਟ ਪਰ ਹੋ ਜਾ। ਮਾਂ ਤੋਂ ਤਾਂ ਸਬਜ਼ੀ ਲਵਾਉਂਦੇ ਨੇ। ਮਾਂ ਤਾਂ ਕਹਿੰਦੀ ਮੇਰੇ ਹੱਥ ਦੀ ਲਾਈ ਹੋਈ ਸਬਜ਼ੀ ਹੁੰਦੀ ਨਹੀਂ। ਇਹਨੂੰ ਦੱਸਿਆ ਵੀ ਇਹ ਵਹਿਮ ਹੁੰਦਾ ਵੀ ਮੇਰੇ ਹੱਥ ਦੀ ਨਹੀਂ ਹੁੰਦੀ, ਤੇਰੇ ਹੱਥ ਦੀ ਹੁੰਦੀ ਆ।
ਦੱਸਾਂ ਕਿਆਰਾ ਕਿਵੇਂ ਬਣਾਇਆ?
ਤਾਂ ਹੀ ਤਾਂ ਛੋਟਾ ਜਿਹਾ ਬਣਾਇਆ ਤਾ ਕੱਲ੍ਹ ਵੀ ਪਾਣੀ ਲੱਗ ਜਵੇ।
ਉਹ ਵੀ ਤੋੜੇ ਲੈਣਾ,
ਹੂੰ,
ਉਹ ਵੀ ਤੋੜੇ।
ਤੋੜ ਲਈ ਹੁਣ, ਤੋੜ ਲਈ। ਆਹ ਆ ਟੋਕਰੀ 'ਚ ਪਈ ਆ।
ਆਏ ਹਾਏ ਰੱਬਾ, ਇਹਦਾ ਹੋਰ ਕੁਝ ਨਹੀਂ ਮੈਨੂੰ ਝੰਡੜ ਲੱਗਦਾ, ਆਹੀ ਆ ਮੁਰੰਮਤ ਜੀ ਕਰਨੀ ਔਖੀ।
ਇਹ ਗੋਭੀ ਦੀ ਸਭ ਤੋਂ ਵੱਧ ਮੌਜ ਆਪਣੀ ਘਰ ਦੀ ਸਬਜ਼ੀ ਦੀ ਆ ਵੀ ਉਹ ਨਾ ਇੱਕ ਜੋਤ ਟੀਵੀ ਵਾਲਾ ਜਿਹੜਾ ਫੈਕਟ ਦੱਸਦਾ ਹੁੰਦਾ, ਉਹਨੇ ਦੱਸਿਆ ਵੀ ਤੇਲ ਲਾ ਕੇ, ਮੈਂ ਵੀ ਕਿਵੇਂ ਦੱਸਦਾ ਤਾ ਉਹ,
ਤੇਲ ਲਾ ਕੇ ਗੈਸ ਤੇ ਰੱਖ ਦੋ, ਜਿਹੜੀ ਸੁੰਡੀ ਸੁਸਰੀ ਜੋ ਵੀ ਆ ਉਹਦੇ ਚ ਨਿਕਲੂਗਾ।
ਹੂੰ ਹੂੰ
ਆਪਾਂ ਲਾਇਆ ਆਪਣੇ ਨਿਕਲੇ ਨੀ।
ਵੀ ਸੁੰਡ ਨਿਕਲੇ ਹੁੰਦੇ ਆ। ਅਸੀਂ ਲਾਇਆ ਤੇਲ ਲਾ ਕੇ ਗੈਸ 'ਤੇ ਰੱਖਿਆ, ਇੱਕ ਵੀ ਸੁੰਡ ਨਹੀਂ ਨਿਕਲਿਆ। ਇਹਦਾ ਮਤਲਬ ਆਪਣੀ ਘਰ ਦੀ ਗੋਭੀ ਸਹੀ ਆ। ਇਹੀ ਆ।
ਹਾਂ, ਇਹੀ ਆ। ਤੋੜਨੀ ਸੌਖੀ ਲੱਗਦੀ ਹੈ, ਚੱਲ ਲਾਈ ਦੀ ਬਸ। ਚੱਲ ਤਾਂ ਕਿਆਰੀ ਸਮਾਰਨੇ ਬਹੁਤ ਔਖੇ ਆ।
200 ਫੁੱਲ ਦੇ ਕਰੀਬ ਤਾਂ ਹਨਾ।
ਹਾਂ, ਆਹ ਦੇਖ ਲੈ ਕਿਵੇਂ ਚੜਨ ਲੱਗ ਗਿਆ, ਹੁਣ ਸ਼ਹਿਰ ਨੂੰ ਨਹੀਂ ਜਾਂਦੇ।
ਅੱਜ ਚੱਲਦੇ ਹਾਂ ਚੱਲੀਏ।
ਚੱਲਾਂਗੇ।
ਆਪਾਂ ਗਾਹਾਂ ਜਾਣਾ ਨਹੀਂ ਕੋਈ ਤੱਕ ਤਾਂ ਹੁਣੇ ਤੁਰ ਕੇ ਚੱਲਦੇ।
ਉੱਥੇ ਤੱਕ ਵੀ ਤੁਰ ਕੇ ਚੱਲਦੇ ਆ। ਠੀਕ ਆ, ਬੜੀ ਬੜੀ ਡਿੰਗਾ ਬੋਲਣਾ ਆਪਾਂ। ਤੁਰ ਕੇ ਨੂੰ ਕੀ ਆਉਣੀ ਲੱਗਦਾ।
ਕਿੰਨੇ ਫੁੱਲ ਹੋ ਗਏ?
1 2 3 4 5 6 7
ਮੈਨੂੰ 6 ਲੱਗਦੇ ਆ।
6 ਹੋਣਗੇ। ਚੱਲ ਇੱਕ ਅੱਧੀ ਘੱਟ।
ਮਾਂ ਦੋ ਦੋ ਵੰਡ ਦੇਣੇ ਆਪਾਂ, ਦੋ ਆਪਾਂ ਰੱਖ ਲੈਣੇ ਆ, ਦੋ ਉੱਥੇ ਦੇ ਦੇਣੇ, ਦੋ ਉੱਥੇ ਦੇ ਦੇਣੇ ਆ।
ਨਹੀਂ, ਗੋਭੀ ਤਾਂ ਇੱਕੋ ਜਗ੍ਹਾ ਨਹੀਂ ਆ। ਆ ਤੋੜਨਾ
ਛੋਟਾ
ਰਹਿਣ ਦੇ ਫਿਰ।
ਉਹ ਆ ਰਾਹ ਫੁੱਲ ਤੇਰੇ ਇੱਕ ਅੱਧੇ ਦਿਨ ਚ ਬਣ ਜਾਣੇ ਆ ਦੋ।
ਹਾਂ,
ਇਹ ਚ ਦੇਖ ਲੈਣਾ ਤੇ ਇੱਕ ਅੱਧਾ ਹੋਰ।
ਦੇਖਿਆ ਚ ਹੈ ਨਹੀਂ, ਕੀਤਾ ਨਹੀਂ ਗਿਆ।
ਹੂੰ, ਛੋਟਾ ਫੁੱਲ ਆ ਉਹ ਹਲੇ ਤਾਂ ਨਹੀਂ ਤੋੜਨ ਦਿੱਤਾ। ਕਹੀਏ ਵੀ ਤੇ ਹੂੰ ਕਹੀਏ
ਇਹ ਵੀ ਆ ਫਰਿੱਜ 'ਚ ਰੱਖੇ ਨੇ,
ਕਿਹੜੇ ਭਲਾ
ਫਰਿੱਜ ਵਾਲੇ।
ਉਧਰ ਗੱਲ ਕਰਦਾ ਪਈ ਚ ਦੇਖ ਲੈ ਜਾ, ਬਾਅਦ ਚ ਧੋ ਲਈ ਜੇ ਤੋੜਨੇ ਪੈ ਗਏ।
ਉੱਧਰ ਵੀ ਹੋ ਗਏ। ਬਸ ਕੋਈ ਨਾ, ਇੱਧਰ ਤਾਂ ਸੁੱਕਾ ਹੀ ਆ, ਉੱਧਰ ਕਿਹੜਾ
ਮਿੱਟੀ ਤਾਂ ਲੱਗੂ ਏ ਪੈਰਾਂ ਨੂੰ,
ਕੋਈ ਨਾ, ਉੱਧਰ ਕਿਹੜਾ ਗਿੱਲਾ। ਆਹੀ ਭੈੜਾ, ਪੈਰ ਇਸ਼ਨਾਨ ਕਰਨੇ ਪੈਂਦੇ।
ਪੈਰਾਂ ਦਾ ਇਸ਼ਨਾਨ ਪਾਣੀ। ਬੜੇ ਹੋਏ ਤੋੜ ਲਈ, ਛੋਟੇ ਹੋਏ ਬੇਸ਼ੱਕ ਨਾ ਤੋੜਨੀ। ਇਹ ਕਹਿਣਾ
ਛੋਟੇ ਹੀ ਹੋਣਗੇ ਅਜੇ ਨਹੀਂ ਹੁੰਦੇ।
ਕਦ ਤੋੜਦੇ? ਕੱਲ ਤੋੜੇ ਤੇ ਪਰਸੋਂ। ਆਹ ਦੇਖ ਕਿੱਥੇ ਲੱਗਿਆ ਇਹਦੀ ਬੇਲ, ਬਾਕੀ ਦੀਂਦੀ ਨਹੀਂ ਕਿੱਥੋਂ ਕਿੱਥੇ ਆ।
ਹਾਂ, ਆਏ ਤਾਂ ਫੁੱਟੇ ਹੋ ਗਏ ਲੱਗਦਾ।
ਘਈਆ ਦੀਂਦਾ ਲੱਗਿਆ ਹੋਇਆ। ਤੁਲਸੀ ਚਾਹੀਦੀ ਆ ਕਿਸੇ ਨੂੰ ਲੈ ਜਾਓ।
ਹੋ ਗਿਆ ਤਾਂ ਇਹਨੇ ਪੱਕ ਜਾਣਾ ਸੀ, ਗੁੱਠ ਮੁੱਠ ਜਿਹਾ ਹੋ ਗਿਆ। ਹਣੇ
ਹਰਿਓ ਜੀ ਇੱਕ ਘੰਟਾ
ਬਾਅਦ ਚ ਖਾ ਲਿਓ।
ਮੂੰਗਫਲੀ ਮੂੰਹ 'ਚ ਤੀ।
ਆਹੋ, ਫਿਰ ਬਾਅਦ ਚ ਖਾ ਲਿਓ, ਹੁਣ ਪਹਿਲਾਂ ਕੰਮ ਕਰ ਲਈਏ ਜਿਹੜਾ ਕਰਨ ਵਾਲਾ।
ਆਹ ਸਾਈਜ਼ ਤੋਂ ਹੀ ਘਈਆ ਵਧਣ ਨਹੀਂ ਦਿੰਦੇ। ਆਹ ਮੈਂ ਵੀ ਤੁਰੇ
ਆਹ ਵੀ ਦੇਖੋ।
ਆਹ ਦੇਖੀ।
ਉਹਨਾਂ ਦੇ ਆਹ ਕਿੰਨੇ ਹੋਏ ਪਏ ਨੇ। ਇਹ ਛੋਟੇ ਆ।
ਪੱਕ ਜਾਣੇ ਆ ਫਿਰ।
ਆਹੋ।
ਗੱਲ ਤੇ ਇਹ ਇੱਕ ਅੱਧਾ ਤੋੜ ਲਾ।
ਤਾਂ ਉਹਨਾਂ ਨੂੰ ਆਦੇ ਲੈ ਆਹ ਹੋਣੇ ਵਾਲਾ 2 ਦਿਨ ਨੂੰ।
ਆਹ ਦੇਖ ਫਿਰ, ਆ ਵੀ ਆ ਦੋ।
ਆਹ ਦੇਖ, ਆਹ ਉੱਥੇ ਹੀ ਖੜ ਗਿਆ, ਚਿੱਟਾ ਹੋ ਗਿਆ।
ਨਹੀਂ, ਇਹਨੇ ਵਧ ਜਾਣਾ, ਵਧ ਜਾਣਾ, ਇੱਕ ਅੱਧਾ ਦਿਨ ਦੇਖ ਲਾ।
ਚੱਲ ਰੱਖ ਦੇ।
ਉਰੇ ਦੇਖੀ, ਉਰੇ ਇੱਕ ਇੱਕ ਉਰੇ ਇੱਕ।
ਆਹ ਲਮਕਦੇ ਇਹਨਾਂ ਨੇ ਵੀ ਹੋ ਜਾਣਾ।
ਬਸ ਫਿਰ ਲਮਕੀ ਜਾਣਦੇ ਜੇ ਛੋਟੇ ਆ।
ਛੋਟੇ ਹੀ ਤਾਂ। ਆਹ ਦੇਖੀ, ਆਹ ਕਿੰਨੇ ਲੱਗੇ ਹੋਏ ਨੇ।
ਤੇਰੇ ਲੱਗਦੀ ਆ ਸਬਜ਼ੀ, ਤੈਨੂੰ ਕਿੰਨੇ ਕਿੰਨੇ ਲੱਗੀ ਜਾਂਦੇ ਆ। ਜਿਹਦੇ ਲੱਗਦੀ ਨਹੀਂ ਉਹਨੂੰ ਪੁੱਛ। ਤੁਹਾਡੇ ਘਰ ਦੀ ਸਬਜ਼ੀ ਆ ਤਾਂ ਲੱਗਦੀ ਆ ਵੀ ਫਾਲਤੂ ਆ।
ਚਲੋ।
ਜੇ ਮੁੱਲ ਲੈਣੀ ਪਵੇ। ਆਹ ਫੜ ਆਪਦਾ ਵੀ। ਇਹ ਹੈ ਤਾਂ ਆਹ ਉਂਗਲੀਆਂ ਉਂਗਲੀਆਂ ਜਿਹੀਆਂ ਖਾਸੇ ਆ।
ਹਾਂ ਹਾਂ।
ਹਾਂ ਨਾ, ਥੱਲੇ ਵੀ ਉਂਗਲੀਆਂ ਵਰਗੇ ਖਾਸੇ ਆ, ਬਿਨਾਂ ਰੇਹ ਸਪਰੇਅ ਤੋਂ।
ਆਹ ਦੇਖ ਤਾਂ ਪਤਾ ਨੀ ਕਿੱਥੋਂ ਵੇਲ ਸ਼ੁਰੂ ਹੁੰਦੀ।
ਉਹੀ ਤਾਂ ਗੱਲ ਕਰਦਾ, ਤੋੜਨ ਨਾਲ ਤਾਂ ਬਤਾਊਂ ਵੀ ਤੇ।
ਬਸ ਓਏ।
ਹੂੰ।
ਟੁੱਟ ਗਿਆ ਹੁਣ ਮੇਰੇ ਤੋਂ।
ਹਾਂ, ਹਫਤੇ ਦੇ ਅੰਦਰ ਅੰਦਰ ਤੁਹਾਨੂੰ ਫਲੀਆਂ ਵੀ ਤੋੜ ਕੇ ਦਿਖਾਵਾਂਗੇ ਸਿੰਗਰੇ ਦੀਆਂ। ਦੇਖੋ, ਇਹ ਸਿੰਗਰੇ ਦਾ ਬੂਟਾ।
ਲੈ ਮੈਂ ਲਾ ਲਓ।
ਲਾਤਾ ਜੀ।